ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਮੇਰਾ ਨਾਮ ਨਮੈਸਤਪਾਲ ਸਿੰਘ, driver civil fire brigade Bathinda.
ਕੀ ਮਾਮਲਾ ਹੋਇਆ ਸੀ ਇਹਦਾ?
ਇਹ ਸਾਨੂੰ ਲਗਭਗ 6:45 ਕਾਲ ਆਈ ਆ ਵੀ ਛੋਟੇ ਹਾਥੀ ਨੂੰ ਅੱਗ ਲੱਗੀ ਆ ਇਹਦੇ ਡੱਬਵਾਲੀ ਰੋਡ ਦੇ ਉੱਤੇ ਪੁਲ ਤੇ। ਉਹ ਅਸੀਂ ਆ ਕੇ ਅੱਗ ਤੇ ਕਾਬੂ ਪਾਇਆ।
ਹੁਣ ਠੀਕ ਹੈ ਜੀ?
ਹਾਂਜੀ, ਕੰਟਰੋਲ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਗੱਡੀ ਦਾ ਕੈਬਨ ਦਾ ਨੁਕਸਾਨ ਹੋ ਗਿਆ ਤੇ ਬਾਕੀ ਦਾ ਅਸੀਂ ਬਚਾ ਲਈ, ਬਾਕੀ ਦੀ ਜਾਨੀ ਨੁਕਸਾਨ ਤੋਂ ਬਚ ਗਏ ਜੀ।
ਨੁਕਸਾਨ ਤੋਂ ਬਚ ਗਏ। ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ ਜੀ।
ਕੀ ਹੋਇਆ ਕੀ ਇੱਥੇ?
ਇੱਥੇ ਇਹ ਹੋਇਆ ਵੀ ਸਾਨੂੰ ਕਿਸੇ ਨੇ ਫੋਨ ਕਰਿਆ ਵੀ ਐਂ ਕਰਕੇ ਇੱਥੇ ਛੋਟੇ ਹਾਥੀ ਨੂੰ ਅੱਗ ਲੱਗੀ ਹੈ। ਅਸੀਂ ਇੱਥੇ ਪਹੁੰਚੇ ਤੇ ਫਾਇਰ ਬ੍ਰਿਗੇਡ ਆਈ, ਫਾਇਰ ਬ੍ਰਿਗੇਡ ਨੇ ਇਹਨੂੰ ਅੱਗ ਬੁਝਾਤੀ ਤੇ ਮੁੜ ਕੇ ਡਿਊਟੀ ਅਫਸਰ ਸੱਦ ਲਿਆ। ਅਸੀਂ ਸਾਰੇ ਇੱਥੇ ਹੋ ਗਏ। ਜਿਹੜਾ ਵਿੱਚ ਮੁੰਡਾ ਸੀਗਾ ਉਹ ਠੀਕ ਠਾਕ ਹੈ ਸਾਰਾ ਕੁਝ ਤੇ ਅੱਗ ਸਾਰੀ ਹੈ ਜਿਹੜੀ ਬੁਝਾਤੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਇਹਦਾ ਮੂਹਰਲਾ ਜਿਹੜਾ ਇੰਜਣ ਉਂਜਣ ਸੀ ਉਹ ਸਾਰਾ ਸੜ ਗਿਆ, ਜਿਹੜੀਆਂ ਸੀਟਾਂ ਸੂਟਾਂ ਸੀ, ਸਾਰਾ ਕੁਝ ਸੜ ਗਿਆ। ਵਿੱਚ ਹੀ ਉਹਦਾ ਮੋਬਾਈਲ ਮੂਲ ਸੀ ਮੁੰਡੇ ਦਾ, ਸਾਰਾ ਕਾਗਜ਼ ਪੱਤਰ ਵਿੱਚ ਹੀ ਸੜ ਗਿਆ ਇਹਦਾ।
ਡਰਾਈਵਰ ਦਾ ਬਚਾਅ ਹੋ ਗਿਆ?
ਡਰਾਈਵਰ ਦਾ ਬਚਾਅ ਹੋ ਗਿਆ ਜੀ, ਡਰਾਈਵਰ ਠੀਕ ਠਾਕ ਹੈ।
ਬਾਹਰ ਕੱਢੇ ਭੱਜ ਗਿਆ?
ਹਾਂਜੀ, ਹੈਪੀ ਹੈ ਜੀ।
ਕੀ ਹੋਇਆ ਕੀ ਹੈ?
ਮਾਰਿਆ ਸੀਗਾ ਜੀ, ਬਸ ਅੱਗ ਲੱਗ ਗਈ ਨਾਲ ਦੀ ਨਾਲ। ਹਾਂਜੀ, ਮੈਨੂੰ ਉਹ ਗੱਡੀ ਵਾਲੇ ਨੇ ਕੱਢਿਆ ਜੀ, ਟਾਕੀ ਲੋਕ ਹੋ ਗਈ ਸੀਗੀ। ਮੇਰੇ ਵੀ ਇੱਥੇ ਅੱਗ ਲੱਗ ਗਈ ਸੀ, ਮਸਾਂ ਹੀ ਬੁਝਾਈ ਤਾਂ ਕਰਕੇ ਪੈਰ ਤੇ ਅੱਗ ਲੱਗ ਗਈ।
ਕਿੱਥੋਂ ਆਇਆ ਸੀ?
ਮੈਂ ਜੀ ਇੱਧਰੋਂ ਰਾਮਪੁਰੇ ਤੋਂ ਆਇਆ ਸੀਗਾ ਜੀ, ਡੱਬਵਾਲੀ ਤੋਂ।
ਜਾਣਾ ਕਿੱਥੇ ਸੀਗਾ?
ਮੈਂ ਰਾਮਪੁਰੇ ਜਾਣਾ ਸੀਗਾ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਜੀ ਇਹ ਮੇਰੇ ਘਰ ਦੇ ਸਾਹਮਣੇ ਪੋਲਾ ਪੁਲ ਦੇ ਉੱਤੇ ਗੱਡੀ ਜਾ ਰਹੀ ਸੀ ਇੱਕ ਛੋਟਾ ਹਾਥੀ, ਉਹਦੇ ਕੁੜੀ ਅਚਾਨਕ ਹੀ ਅੱਗ ਲੱਗ ਗਈ। ਮੈਂ ਆਪਦੇ ਗੇਟ ਤੇ ਖੜਾ ਸੀ, ਧੂੰਆਂ ਨਿਕਲਦਾ ਵੇਖਿਆ, ਸਾਰੇ ਮੁੰਡੇ ਮੇਰੇ ਦੁਕਾਨਾਂ ਵਾਲੇ ਭੱਜ ਕੇ ਇੱਥੇ ਆਏ, ਪਰ ਉਦੋਂ ਨੂੰ ਅੱਗ ਬਹੁਤ ਫੈਲ ਚੁੱਕੀ ਸੀ। ਫਿਰ ਫਾਇਰ ਬ੍ਰਿਗੇਡ ਨੂੰ ਟੈਲੀਫੋਨ ਕੀਤਾ ਤੇ ਕੋਈ 10-15 ਮਿੰਟ ਫਾਇਰ ਬ੍ਰਿਗੇਡ ਵੀ ਆ ਗਈ ਤੇ ਫਾਇਰ ਬ੍ਰਿਗੇਡ ਨੇ ਆ ਕੇ ਇਹਦਾ ਅੱਗ ਤੇ ਕਾਬੂ ਪਾਇਆ। ਇਹ ਤੁਰੀ ਜਾਂਦੀ ਗੱਡੀ ਨੂੰ ਤਕਰੀਬਨ ਪਤਾ ਨਹੀਂ ਕੀ ਕਾਰਨ ਹੋਇਆ ਕੀ ਨਹੀਂ, ਤੁਰੀ ਜਾਂਦੀ ਗੱਡੀ ਨੂੰ ਅੱਗ ਲੱਗ ਗਈ ਇੱਕਦਮ ਹੀ। ਅਸੀਂ ਬਿਲਕੁਲ ਸਾਹਮਣੇ ਖੜੇ ਸੀ ਤੇ ਧੂੰਆਂ ਨਿਕਲਦਾ ਵੇਖ ਕੇ ਅਸੀਂ ਫਿਰ ਰੌਲਾ ਪਾਇਆ, ਫਾਇਰ ਬ੍ਰਿਗੇਡ ਟੈਲੀਫੋਨ ਕੀਤਾ ਤੇ ਇਹਨੇ ਫਾਇਰ ਬ੍ਰਿਗੇਡ ਆ ਗਈ ਤੇ ਫਾਇਰ ਬ੍ਰਿਗੇਡ ਆ ਕੇ ਅੱਗ ਤੇ ਕਾਬੂ ਪਾਇਆ।